Amritsar ਲਾਰੰਸ ਰੋਡ ਡੀ ਮਾਰਟ ਦੇ ਬਾਹਰ ਟਰੈਫਿਕ ਜਾਮ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ। ਦੀਵਾਲੀ ਦੇ ਦਿਹਾੜੇ ਤੇ ਲੋਕ ਖਰੀਦਦਾਰੀ ਕਰਨ ਆ ਰਹੇ ਹਨ। ਡੀ ਮਾਰਟ ਦੇ ਬਾਹਰ ਟਰੈਫਿਕ ਜਾਮ ਹੈ। ਪੀਸੀਆਰ ਦੀ ਗੱਡੀ ਉੱਥੇ ਲੱਗੀ ਹੋਈ ਹੈ, ਪਰ ਜਿਹੜੇ ਪੁਲਿਸ ਦੇ ਮੁਲਾਜ਼ਮ ਹਨ, ਉਹ ਸਾਈਡ ਤੇ ਬੈਠੇ ਹੋਏ ਹਨ। ਟਰੈਫਿਕ ਜਾਮ ਹੈ, ਸੋ ਪੁਲਿਸ ਮੁਲਾਜ਼ਮਾਂ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਟਰੈਫਿਕ ਜਾਮ ਤੋਂ ਨਿਜਾਤ ਮਿਲ ਸਕੇ।
ਦੀਵਾਲੀ ਦਾ ਤਿਉਹਾਰ ਨੇੜੇ ਨੇੜੇ ਆ ਰਿਹਾ ਤੇ ਬਾਜ਼ਾਰਾਂ ਦੇ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਤੇ ਇਸ ਵੇਲੇ ਅਸੀਂ ਡੀ ਮਾਰਟ ਲਾਰੰਸ ਰੋਡ ਦੇ ਬਾਹਰ ਖੜ੍ਹੇ ਹਾਂ ਤੇ ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ ਕਿ ਡੀ ਮਾਰਟ ਦੇ ਬਾਹਰ ਕਾਫੀ ਵੱਡੀ ਗਿਣਤੀ ਵਿੱਚ ਲੋਕ ਖਰੀਦਦਾਰੀ ਕਰਨ ਆਉਂਦੇ ਹਨ ਅਤੇ ਜਿਹੜੇ ਲੋਕ ਖਰੀਦਦਾਰੀ ਕਰਨ ਆਉਂਦੇ, ਉਸ ਤੋਂ ਬਾਅਦ ਡੀ ਮਾਰਟ ਦੇ ਵਿੱਚ ਪਾਰਕਿੰਗ ਤਾਂ ਭਾਈ ਥੋੜ੍ਹੀ ਬਹੁਤੀ ਇਹਨਾਂ ਨੇ ਰੱਖੀ ਹੈ, ਪਰ ਪਾਰਕਿੰਗ ਫੁੱਲ ਹੋਣ ਨਾਲ ਗੱਡੀਆਂ ਸੜਕ ਦੇ ਉੱਪਰ ਖੜ੍ਹੀਆਂ ਤੁਸੀਂ ਦੇਖ ਸਕਦੇ, ਤੇ ਨਾਲ ਹੀ ਪੰਜਾਬ ਪੁਲਿਸ ਦੀ ਗੱਡੀ ਵੀ ਖੜ੍ਹੀ ਹੈ, ਪੀਸੀਆਰ ਦੀ ਗੱਡੀ ਖੜ੍ਹੀ ਹੈ, ਪਰ ਇਸ ਦੇ ਵਿੱਚ ਮੁਲਾਜ਼ਮ ਕੋਈ ਵੀ ਨਜ਼ਰ ਨਹੀਂ ਆ ਰਿਹਾ। ਪਰ ਦੂਜੇ ਪਾਸੇ ਸੜਕਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਾਮ ਲੱਗਣੇ ਸ਼ੁਰੂ ਹੋ ਗਏ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਜਾਂ ਟਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਹਨ ਅਤੇ ਉਹ ਆਪਣੀ ਡਿਊਟੀ ਜਿਹੜੀ ਹੈ ਸਹੀ ਢੰਗ ਨਾਲ ਕਰ ਸਕਣ। ਪਰ ਕਿਤੇ ਨਾ ਕਿਤੇ ਤੁਹਾਡੇ ਨਾਲ ਤਸਵੀਰਾਂ ਫਿਰ ਮੈਂ ਸਾਂਝੀਆਂ ਕਰਾਂਗਾ ਵੀ ਪੁਲਿਸ ਵਾਲੇ ਜਿਹੜੇ ਹੈ ਉਹ ਸਾਈਡ 'ਤੇ ਹੋ ਕੇ ਬੈਠੇ ਹੋਏ ਨੇ, ਫੋਨਾਂ ਦੇ ਉੱਪਰ ਲੱਗੇ ਹੋਏ ਨੇ। ਇੱਕ ਪੁਲਿਸ ਮੁਲਾਜ਼ਮ ਦੇਖੋ ਤੁਸੀਂ ਫੋਨ 'ਤੇ ਕਿਵੇਂ ਰੁੱਝਿਆ ਹੋਇਆ, ਆਪਣੀ ਡਿਊਟੀ ਤੋਂ ਬੇਖਬਰ ਆ, ਪਰ ਦੂਸਰੇ ਨੂੰ ਪਤਾ ਲੱਗ ਗਿਆ ਕਿ ਕੈਮਰਾ ਚੱਲ ਪਿਆ ਤੇ ਉਹ ਉੱਥੋਂ ਤੁਰ ਪਿਆ। ਕਿਤੇ ਨਾ ਕਿਤੇ ਜੇ ਇਹਨਾਂ ਦੀ ਡਿਊਟੀ ਲਗਾਈ ਗਈ ਹੈ ਇੱਥੇ ਡੀ ਮਾਰਟ ਦੇ ਬਾਹਰ, ਤੇ ਉਹਨਾਂ ਨੂੰ ਆਪਣੀ ਡਿਊਟੀ ਕਰਨੀ ਚਾਹੀਦੀ ਹੈ ਅਤੇ ਜਿਹੜੇ ਲੋਕ ਇੱਥੋਂ ਲੰਘ ਰਹੇ ਨੇ ਉਹਨਾਂ ਨੂੰ ਕੋਈ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਤੁਸੀਂ ਤਸਵੀਰਾਂ ਵਿੱਚ ਲਗਾਤਾਰ ਦੇਖ ਰਹੇ ਹੋ ਕਿ ਡੀ ਮਾਰਟ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਕਿਵੇਂ ਇੱਥੇ ਜਾਮ ਲੱਗੇ ਹੋਏ ਹਨ, ਜਿਹਦੇ ਪੁਲਿਸ ਅਧਿਕਾਰੀ ਦੀ ਇੱਥੇ ਡਿਊਟੀ ਹੈ ਜਾਂ ਟਰੈਫਿਕ ਰੈਗੂਲੇਟ ਕਰਨ ਦੀ ਡਿਊਟੀ ਹੈ ਜਾਂ ਇੱਥੇ ਸੁਰੱਖਿਆ ਕਰਨ ਦੀ ਡਿਊਟੀ ਹੈ। ਪਰ ਇੱਥੇ ਗੱਡੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਗੱਡੀ ਦੇ ਵਿੱਚ ਨਾ ਤਾਂ ਕੋਈ ਕੋਈ ਪੁਲਿਸ ਅਧਿਕਾਰੀ ਮੌਜੂਦ ਹੈ ਤੇ ਨਾ ਹੀ ਇੱਥੇ ਕੋਈ ਟਰੈਫਿਕ ਅਧਿਕਾਰੀ ਮੌਜੂਦ ਹੈ। ਪਰ ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਡੀ ਮਾਰਟ ਦੇ ਬਾਹਰ ਦੀ, ਜਿੱਥੇ ਵੱਡਾ ਲੰਬਾ ਜਾਮ ਲੱਗ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਉਂਕਿ ਜਿਹੜੀ ਟਰੈਫਿਕ ਲਾਰੰਸ ਰੋਡ ਨਾਵਲਟੀ ਵੱਲੋਂ ਆਉਂਦੀ ਹੈ, ਜਦੋਂ ਇੱਥੋਂ ਕੱਟ ਕਰਦੀ ਹੈ ਪਿੱਛੇ ਨੂੰ, ਤਾਂ ਤਾਂ ਉਸ ਤੋਂ ਬਾਅਦ ਜਦੋਂ ਕੱਟ ਕਰਦੀ ਹੈ ਤਾਂ ਇੱਧਰ ਜਿਹੜੀ ਜਾਮਣ ਵਾਲੀ ਸੜਕ ਤੋਂ ਟਰੈਫਿਕ ਆਉਂਦੀ ਹੈ, ਜਾਮ ਹੋ ਜਾਂਦੇ ਆ। ਪਰ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ। ਤੁਸੀਂ ਤਸ- ਲਗਾਤਾਰ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਜਾਮ ਲੱਗਾ ਹੋਇਆ, ਲੋਕ ਪਰੇਸ਼ਾਨ ਹੋ ਰਹੇ ਹਨ, ਪਰ ਪੁਲਿਸ ਵੱਲੋਂ ਡਿਊਟੀ ਨਹੀਂ ਕੀਤੀ ਜਾ ਰਹੀ। ਪਰ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਸਮਝਣਾ ਹੋਵੇਗਾ ਕਿ ਅਗਰ ਉਹਨਾਂ ਨੂੰ ਡੀ ਮਾਰਟ ਦੇ ਬਾਹਰ ਡਿਊਟੀ ਦਿੱਤੀ ਗਈ ਹੈ ਤਾਂ ਆਪਣੀ ਉਹ ਡਿਊਟੀ ਸਹੀ ਤਰ੍ਹਾਂ ਨਾਲ ਕਰਨ, ਤਾਂ ਜੋ ਜਿਹੜੇ ਇੱਥੇ ਲੰਘਣ ਵਾਲੇ ਲੋਕ ਹਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਜੀ, ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।